ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਇਹ ਕਿਉਂ ਇਹਨਾਂ ਦਾ ਯਾਰ ਕਿਸੇ ਦਾ ਕੁਝ ਗਿਆ ਨਹੀਂ, ਮਾਰਨ ਵਾਲਾ ਇਹਨਾਂ ਦਾ ਕੁਝ ਨਹੀਂ, ਮਰਨ ਵਾਲੇ ਆ ਜਿਹੜੇ ਉਹ ਇਹਨਾਂ ਦੇ ਕੁਝ ਨਹੀਂ। ਇਹਨਾਂ ਦਾ ਇਹਨਾਂ ਦਾ ਸਿਰਫ ਇਹ ਸਿਆਸਤ ਕਰਨਾ ਚਾਹੁੰਦੇ ਆ ਜਿਹੜੇ ਖਤਮ ਹੋ ਗਏ। ਅਸੀਂ ਤਾਂ ਇੰਨਾ ਵੀ ਨਹੀਂ ਕਹਿੰਦੇ ਵੀ ਸਾਤੋਂ ਉਹ ਮਾਫੀ ਜਾਂ ਗਲਤੀ ਕੋਈ ਮੰਨੇ, ਸਾਨੂੰ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ। ਸਾਡਾ ਤਾਂ ਜੋ ਖਤਮ ਹੋਣਾ ਸੀ ਹੋ ਗਿਆ। ਜੋ ਸੋਲਾਂ ਪਰਿਵਾਰ ਅਸੀਂ ਬਿਲਕ ਬਿਲਕ ਕੇ, ਸਾਨੂੰ ਪਤਾ ਇੱਕ ਦੂਜੇ ਨਾਲ ਕਿਵੇਂ ਅਸੀਂ ਮੋਢੇ ਨਾਲ ਮੋਢਾ ਲਾ ਕੇ ਇੱਥੇ ਤੱਕ ਪਹੁੰਚੇ ਆ, ਕਿਵੇਂ ਉਹ ਪਰਿਵਾਰ ਪਲੇ ਨੇ। ਚਾਹੇ ਕੋਈ ਕੋਰਟ ਆ, lower court, high court, supreme court, ਚਾਹੇ ਵਿਧਾਨ ਸਭਾ, ਚਾਹੇ ਪਾਰਲੀਮੈਂਟ ਆ, ਚੱਲਦੀ ਤਾਂ ਦੇਸ਼ ਦੇ ਕਾਨੂੰਨ ਤੇ ਸੰਵਿਧਾਨ ਨਾਲ ਨਾ ਨਾ ਹੋਰ ਤਾਂ ਕੋਈ ਚੀਜ਼ ਨਹੀਂ ਚਲਾਉਂਦੀ ਇਸ ਦੇਸ਼ ਨੂੰ, ਕਾਨੂੰਨ ਹੀ ਚਲਾਉਂਦਾ ਨਾ। ਤੇ ਜਿਹੜਾ ਕਾਨੂੰਨ ਨਹੀਂ ਮੰਨੂਗਾ, ਉਹਨੂੰ ਹਰ ਬੰਦਾ ਉਹਨੂੰ ਗਲਤ ਕਹੂਗਾ।
Ludhiana ਤੋਂ ਕਾਂਗਰਸ ਦੇ ਸੰਸਦ ਮੈਂਬਰ ਰਵਨੀਤ ਸਿੰਘ ਬਿੱਟੂ ਨੇ ਇੱਕ ਵਾਰ ਫਿਰ ਤੋਂ ਭਾਈ ਬਲਵੰਤ ਸਿੰਘ ਰਾਜੋਆਣਾ ਦੇ ਮਾਮਲੇ ਤੇ ਅਕਾਲੀ ਦਲ ਤੇ ਵੱਡਾ ਹਮਲਾ ਕੀਤਾ ਹੈ। ਉਹਨਾਂ ਕਿਹਾ ਹੈ ਕਿ ਰਿਹਾਈ ਮਾਮਲੇ 'ਚ ਗ੍ਰਹਿ ਮੰਤਰੀ ਅਮਿਤ ਸ਼ਾਹ ਤੋਂ ਵੀ ਦੋ ਟੁੱਕ ਅਕਾਲੀ ਦਲ ਸੁਣ ਚੁੱਕਾ ਹੈ, ਪਰ ਹੁਣ ਐਸਜੀਪੀਸੀ ਸਮੇਤ ਅਕਾਲੀ ਦਲ ਇਸ ਮਾਮਲੇ ਦੇ ਭੰਡੀ ਪ੍ਰਚਾਰ ਕਰ ਰਿਹਾ ਹੈ। ਇਸ ਤੋਂ ਇਲਾਵਾ ਉਹਨਾਂ ਜਿੱਥੇ ਧਮਕੀਆਂ ਦਾ ਜ਼ਿਕਰ ਕੀਤਾ ਤਾਂ ਉੱਥੇ ਉਹਨਾਂ ਇਹ ਵੀ ਕਿਹਾ ਹੈ ਕਿ ਉਹ ਇਸ ਮਾਮਲੇ 'ਚ ਪ੍ਰੋਟੋਕਾਲ ਦੇ ਮੁਤਾਬਕ ਕਾਰਵਾਈ ਕਰਵਾਉਣਗੇ। ਇਸ ਤੋਂ ਇਲਾਵਾ ਰਵਨੀਤ ਸਿੰਘ ਬਿੱਟੂ ਨੇ ਹੋਰ ਕੀ ਕਿਹਾ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਇਹ ਕਿਉਂ ਇਹਨਾਂ ਦਾ ਯਾਰ ਕਿਸੇ ਦਾ ਕੁਝ ਗਿਆ ਨਹੀਂ, ਮਾਰਨ ਵਾਲਾ ਇਹਨਾਂ ਦਾ ਕੁਝ ਨਹੀਂ, ਮਰਨ ਵਾਲੇ ਆ ਜਿਹੜੇ ਉਹ ਇਹਨਾਂ ਦੇ ਕੁਝ ਨਹੀਂ। ਇਹਨਾਂ ਦਾ ਇਹਨਾਂ ਦਾ ਸਿਰਫ ਇਹ ਸਿਆਸਤ ਕਰਨਾ ਚਾਹੁੰਦੇ ਆ ਜਿਹੜੇ ਖਤਮ ਹੋ ਗਏ। ਪਰ ਮੈਂ ਉਸ ਸਿਆਸਤ ਨੂੰ ਇਹਨਾਂ ਦੀ ਚੱਲਣ ਨਹੀਂ ਦੇਣੀ। ਮੈਂ ਇਸ ਵਾਰ ਜਦੋਂ ਅਮਿਤ ਸ਼ਾਹ ਜੀ ਨੇ ਇਹ ਗੱਲ ਕਹੀ, ਉਹਨਾਂ ਨੇ ਇਹ ਗੱਲ ਹਰਸਿਮਰਤ ਨੂੰ ਪਹਿਲਾਂ ਤਾਂ ਕਿਹਾ ਵੀ ਜੇ ਇੱਥੇ ਬਹਿ ਜਾਓ। ਬਹਿਣ ਤੋਂ ਬਾਅਦ ਉਹਨਾਂ ਨੇ ਇਹ ਕਿਹਾ ਵੀ ਜੇ ਮੈਂ ਉਰੇ ਬੈਠਾ ਹੁੰਦਾ ਬੀਬੀ, ਜੇ ਮੇਰੇ ਹੁੰਦੇ ਇਹ ਗੱਲ ਕਰਦੀ, ਮੈਂ ਹਾਊਸ ਚੋਂ ਬੋਲਣ ਨਾ ਦਿੰਦਾ, ਨਹੀਂ ਐਕਸਪੰਜ ਕਰਾਉਂਦਾ ਵਰਡ। ਕਿਉਂ ਉਹਨਾਂ ਨੇ ਕਿਹਾ? ਉਹ ਮੇਰੇ ਕੀ ਲੱਗਦੇ ਆ ਜਾਂ ਹੋਰ ਮੇਰਾ ਕੀ ਕੋਈ ਲੱਗਦਾ? ਇਸ ਕਰਕੇ ਚਾਹੇ ਕੋਈ ਕੋਰਟ ਆ, lower court, high court, supreme court, ਚਾਹੇ ਵਿਧਾਨ ਸਭਾ, ਚਾਹੇ ਪਾਰਲੀਮੈਂਟ ਆ, ਚੱਲਦੀ ਤਾਂ ਦੇਸ਼ ਦੇ ਕਾਨੂੰਨ ਤੇ ਸੰਵਿਧਾਨ ਨਾਲ ਨਾ ਨਾ ਹੋਰ ਤਾਂ ਕੋਈ ਚੀਜ਼ ਨਹੀਂ ਚਲਾਉਂਦੀ ਇਸ ਦੇਸ਼ ਨੂੰ, ਕਾਨੂੰਨ ਹੀ ਚਲਾਉਂਦਾ ਨਾ। ਤੇ ਜਿਹੜਾ ਕਾਨੂੰਨ ਨਹੀਂ ਮੰਨੂਗਾ, ਉਹਨੂੰ ਹਰ ਬੰਦਾ ਉਹਨੂੰ ਗਲਤ ਕਹੂਗਾ। ਹੁਣ ਗੱਲ ਤਾਂ ਇੰਨੀ ਆ ਵੀ ਕੋਈ ਵੀ ਬੰਦਾ ਕਤਲ ਕਰ ਦਿੰਦਾ, ਕੋਈ ਵੀ ਬੰਦਾ ਰੇਪ ਕਰ ਦਿੰਦਾ, ਉਹਨੂੰ ਸੁਪਰੀਮ ਕੋਰਟ ਤੱਕ ਸਜ਼ਾ ਹੋ ਜਾਂਦੀ ਹੈ। ਹੁਣ ਜੇ ਉਹਦੀ ਸਜ਼ਾ, ਉਹਨੇ ਕਿਹਾ ਵੀ ਮੈਂ ਆਪਣੀ ਸਜ਼ਾ ਮਾਫੀ ਮੰਗਣੀ ਆ, ਵੀ ਮੈਂ ਆਪਣੀ ਸਜ਼ਾ ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਗਲਤੀ ਹੋ ਗਈ, ਉਹ ਉਹੀ ਉਹ ਬੰਦਾ ਰਾਸ਼ਟਰਪਤੀ ਕੋਲ ਪਾਊਗਾ ਨਾ। ਬਹੁਤ ਜਾਂ ਪਾਉਂਦੇ ਆ ਲੋਕ ਮਰਸੀ ਪਟੀਸ਼ਨ, ਦਇਆ ਯਾਚਿਕਾ। ਹੁਣ ਉਹ 'ਚ ਇਹ ਆ ਵੀ ਜੇ ਕੋਈ ਪਾਊਗਾ, ਉਹ ਆਪ ਪਾਊਗਾ ਵੀ ਮੇਰੇ ਤੋਂ ਗਲਤੀ ਹੋ ਗਈ ਜੀ, ਮੈਂ ਸਭ ਦੇਸ਼ ਦੇ ਸੰਵਿਧਾਨ ਕਾਨੂੰਨ ਨੂੰ ਮੰਨਦਾ, ਅੱਗੇ ਤੋਂ ਮੈਂ ਕੋਈ ਗਲਤੀ ਨਹੀਂ ਕਰੂੰਗਾ।
ਇਹ ਕਰੂਗਾ। ਉਹਦੇ ਵਿੱਚ ਉਹਨਾਂ ਨੇ ਕਿਹਾ ਵੀ ਜਾਂ ਆਪ ਕਰੇ ਜਾਂ ਉਹਦੇ ਪਰਿਵਾਰ ਕਰੇ ਜਾਂ ਵਕੀਲ ਕਰੇ। ਤੀਜਾ ਪਾਸੇ ਕੋਈ ਐਸਜੀਪੀਸੀ ਜਾਂ ਐਨਜੀਓ ਕਰਨ, ਉਹਦਾ ਕੀ ਮਤਲਬ ਆ, ਪਛਤਾਵਾ ਕੀ ਹੋਇਆ? ਮੈਂ ਤਾਂ ਅਸੀਂ ਤਾਂ ਇੰਨਾ ਵੀ ਨਹੀਂ ਕਹਿੰਦੇ ਵੀ ਸਾਤੋਂ ਉਹ ਮਾਫੀ ਜਾਂ ਗਲਤੀ ਕੋਈ ਮੰਨੇ, ਸਾਨੂੰ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ। ਸਾਡਾ ਤਾਂ ਜੋ ਖਤਮ ਹੋਣਾ ਸੀ ਹੋ ਗਿਆ। ਜੋ ਸੋਲਾਂ ਪਰਿਵਾਰ ਅਸੀਂ ਬਿਲਕ ਬਿਲਕ ਕੇ, ਸਾਨੂੰ ਪਤਾ ਇੱਕ ਦੂਜੇ ਨਾਲ ਕਿਵੇਂ ਅਸੀਂ ਮੋਢੇ ਨਾਲ ਮੋਢਾ ਲਾ ਕੇ ਇੱਥੇ ਤੱਕ ਪਹੁੰਚੇ ਆ, ਕਿਵੇਂ ਉਹ ਪਰਿਵਾਰ ਪਲੇ ਨੇ। ਹੁਣ ਅਸੀਂ ਤਾਂ ਸਿਰਫ ਇਹ ਚਾਹੁੰਦੇ ਆ ਵੀ ਭਾਈ ਉਹ ਇਹ ਕਵੇ ਵੀ ਮੈਂ ਮੁਲਕ ਦੇ ਕਾਨੂੰਨ ਨੂੰ ਮੰਨਦਾ, ਜੇ ਮੈਨੂੰ ਤੁਸੀਂ ਛੱਡ ਦਿਓ ਮੈਂ ਮੁਲਕ ਦੇ ਕਾਨੂੰਨ ਦੇ ਨਾਲ ਅਮਨ ਚੈਨ ਨਾਲ ਜਿਹੜੀ ਆ ਜ਼ਿੰਦਗੀ ਬਸਰ ਕਰਨਾ ਚਾਹੁੰਦਾ। ਉਹ ਕਹਿੰਦਾ ਮੈਂ ਕਹਿਣਾ ਨਹੀਂ। ਫਿਰ ਦੱਸੋ ਫਿਰ ਕਿਹੜਾ ਕਮਲਾ ਛੱਡ ਦੂਗਾ ਉਹਨੂੰ? ਹੁਣ ਅਕਾਲੀ ਦਲ ਇਸ ਗੱਲ ਨੂੰ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ ਹੁਕਮ ਕਰਵਾ ਰਿਹਾ, ਉਹਨਾਂ ਨੂੰ ਵਰਤ ਰਿਹਾ ਕਿਉਂਕਿ ਉਹਨਾਂ ਦੀ ਚਾਬੀ ਆ। ਐਸਜੀਪੀਸੀ ਪ੍ਰਧਾਨ ਨੂੰ ਵਰਤ ਰਿਹਾ, ਉਹਨਾਂ ਦੀ ਚਾਬੀ ਆ। ਇੱਥੋਂ ਦੇਖਿਓ ਇਕੱਤੀ ਤੋਂ ਬਾਅਦ ਫਿਰ ਇਹਨਾਂ ਨੇ ਇਹ ਮੁੱਦੇ ਨੂੰ ਤੇਜ਼ ਕਰਨਾ। ਪਰ ਮੈਂ ਇਹ ਹਮੇਸ਼ਾ ਇਸ ਮੁੱਦੇ ਨੂੰ ਖਤਮ ਕਰਨਾ ਚਾਹੁੰਦਾ ਵੀ ਭਾਈ, ਕਿਉਂਕਿ ਇਹਨਾਂ ਦੇ ਇੱਕ ਪ੍ਰਧਾਨ ਅਕਾਲੀ ਦਲ ਦਾ, ਕੋਈ ਹੋਰ ਦਸ ਬੰਦੇ ਜਿਨ੍ਹਾਂ ਨੇ ਬਹੁਤ ਗੰਦੀਆਂ ਗੱਲਾਂ ਕਹੀਆਂ ਮੀਡੀਆ ਦੇ ਸਾਹਮਣੇ ਆਪਣੀ ਵੀਡੀਓ ਬਣਾ ਕੇ ਵੀ ਭਾਈ ਮੁੰਡਿਆਂ ਨੂੰ ਉਹਨਾਂ ਨੇ ਸਾਫ਼ ਕਿਹਾ ਵੀ ਇਹਨੂੰ ਟੱਕਰੋ, ਇਹਨੂੰ ਇਹਨੂੰ ਖਤਮ ਕਰੋ, ਇਹਨੂੰ ਪਿੰਡਾਂ ਜਦੋਂ ਜਾਂਦਾ ਉਸ ਤਰੀਕੇ ਨਾਲ ਇਹਨੂੰ ਪਾਓ। ਮੈਂ ਇਹਦਾ ਮਤਲਬ ਕੀ ਆ? ਉਹ ਚਲੋ ਮੈਂ ਦੇਖ ਲੂੰਗਾ ਕਾਨੂੰਨੀ ਤਰੀਕੇ ਨਾਲ, ਜਾਂ ਮੇਰੇ 'ਚ ਇੰਨੀ ਜਾਨ ਹੈਗੀ ਆ ਵੀ ਮੈਂ ਕਿਵੇਂ ਨਜਿੱਠਣਾ ਇਹਨਾਂ ਨੂੰ ਜਿਹੜੇ ਇਹੋ ਜਿਹੀਆਂ ਧਮਕੀਆਂ ਦਿੰਦੇ ਆ। ਉਦੋਂ ਮੈਂ ਥੱਲੇ ਦੇਖਿਆ ਕਰੋ ਕਮੈਂਟ, ਕਿਵੇਂ ਬਾਹਰ ਏਜੰਸੀਆਂ ਬੈਠੀਆਂ ਜਿਹੜੀਆਂ ਉਹ ਮਾਰਨ ਪਰਿਵਾਰ ਨੂੰ ਮਾਰਨ ਨੂੰ, ਸਾਨੂੰ ਮਾਰਨ ਨੂੰ। ਉਹ ਤਾਂ ਅਸੀਂ ਚਲੋ ਰੋਜ਼ ਰੋਜ਼ ਜਿਹੜੇ ਆ ਉਹ ਅਟੈਕ, ਰੋਜ਼ ਸਾਰੀਆਂ ਚੀਜ਼ਾਂ ਉਹ ਝੱਲਦੇ ਆ। ਪਰ ਹੁਣ ਮੈਂ ਇਸ ਵਾਰ ਚੌਵੀ 'ਚ ਮੈਂ ਵੀ ਇਹ ਬਹੁਤ ਸੋਚ ਸਮਝ ਕੇ ਔਖੇ ਹੋ ਕੇ ਫੈਸਲਾ ਕੀਤਾ, ਕਿਉਂਕਿ ਜਿਹੜੀ ਬਾਨਵੇਂ ਤੋਂ ਛਿਆਨਵੇਂ ਤੋਂ ਬਾਅਦ ਲੋਕਾਂ ਨੂੰ ਅਮਨ ਚੈਨ ਦੀ ਜ਼ਿੰਦਗੀ ਦਿੱਤੀ, ਉਹ ਆ ਕੇ ਹੁਣ ਨਵੀਂ ਜਨਰੇਸ਼ਨ ਨੂੰ ਪਤਾ ਨਹੀਂ ਵੀ ਕੀ ਹੋਇਆ ਸੀ ਉਦੋਂ, ਉਹਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰਦੇ ਆ। ਮੈਂ ਚੌਵੀ 'ਚ ਇਹ ਫੈਸਲਾ ਰੱਬ ਦੀ ਮਿਹਰ ਨਾਲ ਜੋ ਪਾਰਟੀ ਜਦੋਂ ਟਿਕਟ ਦਊਗੀ ਤੇ ਇਹ ਇਲੈਕਸ਼ਨ ਮੈਂ ਸਿਰਫ ਇਸੇ ਮੁੱਦੇ ਤੇ ਲੜਨੀ ਆ। ਦੂਜੇ ਪਾਸੇ Sukhbir Singh Badal ਆ ਜੇ, ਰਾਜੋਆਣੇ ਦੀ ਭੈਣ ਆ ਜੇ, ਰਾਜੋਆਣਾ ਆ ਜੇ, ਹੋਰ ਆ ਜੇ, ਉਹ ਲੜਨਗੇ ਇਲੈਕਸ਼ਨ ਬੰਦੀ ਸਿੱਖਾਂ ਦੇ। ਉਹ ਲੜਨ ਜਿਹਨੂੰ ਬੰਦੀ ਸਿੱਖੋ ਕਹਿੰਦੇ ਆ, ਉਹ ਬੰਦੀ ਬੁੰਦੀ ਨਹੀਂ, ਉਹ ਤਾਂ ਅੱਤਵਾਦੀ ਨੇ। ਉਹ ਖਾਲਿਸਤਾਨ ਦੇ ਮੁੱਦੇ ਤੇ, ਇਹਨਾਂ ਦੇ ਮੁੱਦੇ ਤੇ ਲੜਨ। ਮੈਂ ਇਲੈਕਸ਼ਨ ਲੜੂੰਗਾ ਵੀ ਅਸੀਂ ਪੰਜਾਬ ਤੇ ਦੇਸ਼ ਦਾ ਝੰਡਾ ਉੱਤੇ ਰੱਖਣ ਖਾਤਰ, ਅਸੀਂ ਦੇਸ਼ ਦੇ ਕਾਨੂੰਨ ਤੇ ਕਾਇਦੇ ਨੂੰ, ਸੰਵਿਧਾਨ ਨੂੰ ਬਚਾਉਣ ਖਾਤਰ ਆਪਣੇ ਟੁਕੜੇ ਟੁਕੜੇ ਕਰਾਏ, ਅਸੀਂ ਉਹਦੀ ਲੜਾਈ ਲੜ ਰਹੇ ਹਾਂ। ਲੋਕ ਜੋ ਫੈਸਲਾ ਕਰਨਗੇ ਦੇਖ ਲਾਂਗੇ। ਇਸੇ ਗੱਲ ਤੇ ਲੋਕ ਜੇ ਮੈਨੂੰ ਫਤਵਾ ਨਹੀਂ ਦਿੰਦੇ, ਮੈਂ ਇਹਨਾਂ ਦੇ ਮੂਹਰੇ ਹੱਥ ਜੋੜ ਦੂੰ ਵੀ ਤੁਸੀਂ ਜਿੱਤੇ, ਮੈਂ ਹਾਰਿਆ ਭਾਈ, ਤੁਸੀਂ ਠੀਕ ਹੋ।
ਤੁਸੀਂ ਅਕਾਲੀ ਦਲ ਦੇ ਵੱਡੇ ਲੀਡਰਾਂ ਨੂੰ ਚੈਲੰਜ ਕਰ ਰਹੇ ਹੋ।
ਮੈਂ ਤਾਂ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ ਨੂੰ ਕਹਿ ਰਿਹਾ ਵੀ ਜੇ ਉਦੋਂ ਬਾਅਦ ਉਹ ਹਾਰੇ ਤਾਂ ਫਿਰ ਉਦੋਂ ਬਾਅਦ ਇਸ ਦੇਸ਼ ਦੇ ਕਾਨੂੰਨ ਦੇ ਸੰਵਿਧਾਨ ਤੋਂ ਮਾਫੀ ਮੰਗਣਗੇ ਵੀ ਭਾਈ ਅਸੀਂ ਗਲਤ ਸੀ, ਲੋਕਾਂ ਦਾ ਫਤਵਾ, ਲੋਕ ਸਹੀ ਨੇ। ਮੈਂ ਲੋਕਾਂ ਨੂੰ ਘਰ ਘਰ ਜਾ ਕੇ ਕੁੰਡਾ ਖੜਕਾਊਂ ਲੋਕਾਂ ਦਾ।
Ludhiana Live ਲਈ Ludhiana ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।